ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ, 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 ਵਾਹਿਗੁਰੂ।
ਭਾਜੀ, ਅੱਜ ਕੀ ਕਹਿਣਾ ਜੋ ਸਾਲਾਨਾ ਸਮਾਗਮ ਜੋ ਚੱਲ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਲੇ ਦੇ ਸੰਬੰਧ ਵਿੱਚ ਕਹਿਣਾ ਚਾਹੁੰਦਾ ਕਿ ਸਾਡਾ ਪਿੰਡ ਮਕਸੂਦਪੁਰ, ਜ਼ਿਲ੍ਹਾ ਕਪੂਰਥਲਾ ਦੇ ਨਗਰ ਵਿੱਚ ਜੋ ਝੰਗੀ ਡੇਰਾ ਪੈਂਦਾ ਹੈ, ਸੰਤ ਬਾਬਾ ਕਰਮ ਸਿੰਘ, ਇਹ ਜੋੜ ਮੇਲਾ 3 ਦਿਨਾਂ ਤੋਂ ਚੱਲ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਪਿੰਡ ਮਕਸੂਦਪੁਰ ਦੇ NRI ਭਰਾਵਾਂ ਵੱਲੋਂ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ, ਦਾਨੀ ਸੱਜਣਾਂ ਵੱਲੋਂ ਜੋ ਇਹ ਠੰਡਿਆਂ ਦਾ ਲੰਗਰ ਚੱਲਦਾ ਰਹਿੰਦਾ। ਅੱਜ ਤੀਸਰਾ ਦਿਨ ਹੋ ਗਿਆ ਹੈ। 25, 26 ਔਰ 27 ਤਰੀਕ ਲਗਾਤਾਰ ਠੰਡਿਆਂ ਦਾ ਲੰਗਰ ਚੱਲ ਰਿਹਾ। ਅੱਜ ਤੀਸਰਾ ਦਿਨ ਹੈ ਤੇ ਬਹੁਤ ਹੀ ਹੁੰਮ ਹੁਮਾ ਕੇ ਸਾਰੇ ਪਿੰਡ ਦੇ ਸੱਜਣਾਂ ਮਿੱਤਰਾਂ ਨੇ ਉਗਰਾਹੀ ਦਾ ਹਿੱਸਾ ਪਾਇਆ ਤੇ ਠੰਡਾ ਲੰਗਰ ਚੱਲ ਰਿਹਾ। ਬਹੁਤ ਹੀ ਧੰਨਵਾਦ ਹੈ ਜੀ ਸਤਿਗੁਰੂ ਜੀ, ਇਸ ਆਪਣੇ ਵੀਰ ਚੈਨਲ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਹਰ ਵਾਰੀ ਇਸ ਮੇਲੇ ਤੇ ਆ ਕੇ ਤੇ ਸ਼ੂਟ ਕਰਦੇ ਹਨ, ਤੱਕ ਪਹੁੰਚਾਉਂਦੇ ਹਨ। ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਬਹੁਤ ਪਿਆਰੀਆਂ ਸੰਗਤਾਂ ਉਹ ਦੂਰੋਂ ਦੂਰੋਂ ਤੋਂ ਚੱਲ ਕੇ ਆਈਆਂ ਨੇ, ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਸਾਹਮਣੇ ਠੰਡਿਆਂ ਦਾ ਲੰਗਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਤੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਸਾਰੇ ਪਿੰਡ ਦੇ ਪਤਵੰਤੇ ਸੱਜਣਾਂ ਔਰ NRI ਭਰਾਵਾਂ ਵੱਲੋਂ।
ਅੱਜ ਸਮਾਗਮ ਦੀ ਸਮਾਪਤੀ ਹੈ, ਉਹਦੇ ਬਾਰੇ ਕੀ ਤੁਹਾਡੇ ਵਿਚਾਰ ਹੈ?
ਅੱਜ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ 27 ਤਰੀਕ ਲਾਸਟ ਦਿਨ ਹੈ, 3 ਦਿਨ ਤੋਂ ਮੇਲਾ ਚੱਲ ਰਿਹਾ ਸੀ, ਅੱਜ ਲਾਸਟ ਦਿਨ ਹੈ, ਅਖੀਰਲਾ ਦਿਨ ਹੈ ਤੇ ਮੌਸਮ ਵੀ ਬਹੁਤ ਸੋਹਣਾ ਹੈ ਤੇ ਸਤਿਗੁਰ ਦੀ ਕਿਰਪਾ ਹੋਈ ਤੇ ਲੰਗਰ ਤੇ ਉਸੇ ਤਰ੍ਹਾਂ ਹੀ ਚੱਲ ਰਿਹਾ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ। ਤੇ ਇਹਦੇ ਵਿੱਚ ਤੇ ਕੋਈ ਲੁਕਾਅ ਵਾਲੀ ਗੱਲ ਨਹੀਂ, ਤੁਸੀਂ ਆਪ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਤੇ ਬਹੁਤ ਹੀ ਚੰਗਾ ਲੱਗ ਰਿਹਾ ਸਾਰੇ ਭਰਾਵਾਂ, ਵੀਰਾਂ, ਭੈਣਾਂ, ਭਰਾਵਾਂ ਦਾ, ਜਿਨ੍ਹਾਂ ਨੇ ਸੇਵਾ ਪਾਈ ਅਤੇ ਇਹ ਲੰਗਰ ਚੱਲ ਰਿਹਾ ਤੇ ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਚੱਲਦਾ ਰਹੇਗਾ ਜੀ।
ਭਾਜੀ, ਜੇ ਦੇਖਿਆ ਜਾਵੇ ਤਾਂ ਸਾਲਾਨਾ ਸਮਾਗਮ ਦੌਰਾਨ ਹੋਰ ਵੀ ਸੰਗਤਾਂ ਵੱਲੋਂ ਲੰਗਰ ਲਗਾਏ, ਉਹਨਾਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਮੇਰਾ ਹੱਥ ਜੋੜ ਕੇ ਸਾਰੇ ਹੀ ਨਗਰ ਔਰ ਜੋ ਵੀ ਇੱਥੇ ਸੇਵਾ ਕਰਨ ਪਤਵੰਤੇ ਸੱਜਣ ਪਹੁੰਚੇ ਹਨ, ਜੋ ਵੀ ਮੇਰੇ ਵੀਰ ਭਾਈ, ਭੈਣ ਭਾਈ, ਜਿੰਨੇ ਵੀ ਸੇਵਾਦਾਰ ਵਾਲੇ ਇੱਥੇ ਪਹੁੰਚੇ ਹਨ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਸਤਿਗੁਰੂ ਇਹਨੂੰ ਚੜ੍ਹਦੀਆਂ ਕਲਾਂ ਬਖਸ਼ੇ, ਦੇਸਾਂ ਵਿਦੇਸਾਂ ਦਾ ਟੂਰ ਲਵਾਵੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਇਹਨਾਂ ਕੋਲੋਂ ਮਹਾਰਾਜ ਦੀ ਇੰਨੀ ਕਿਰਪਾ ਹੋ ਜੇ, ਚੜ੍ਹਦੀ ਕਲਾ ਹੋ ਜੇ ਕਿ ਮਾਇਆ ਦਾ ਅੰਤ ਹੀ ਕੋਈ ਨਾ ਹੋਵੇ ਤੇ ਆਪ ਸੇਵਾ ਕਰਨ, ਹਰ ਸਾਲ ਚੜ੍ਹਦੀ ਕਲਾ, ਵੱਧ ਤੋਂ ਵੱਧ ਸੇਵਾ ਕਰਨ ਜੀ। ਬਹੁਤ ਬਹੁਤ ਧੰਨਵਾਦ ਔਰ ਇਸ ਮੇਰੇ ਵੀਰ ਚੈਨਲ ਵਾਲੇ ਦੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਠੀਕ ਹੈ ਜੀ। ਅੱਜ ਲਾਸਟ ਦਿਨ ਵਾ ਦਿਹਾੜੇ ਦਾ।
ਅੱਜ ਲਾਸਟ ਦਿਨ ਹੈ ਜੀ। ਗੁਰੂ ਘਰ ਦੀਆਂ ਖੁਸ਼ੀਆਂ, ਮਿਹਰ ਭਰਿਆ ਸਿਰ ਤੇ ਹੱਥ ਰੱਖੇ ਸੰਗਤ ਦੇ, ਸਤਨਾਮ ਸਿੰਘ ਨੂੰ ਹੋਰ ਬਲ ਬਖਸ਼ੇ, ਜਿਹੜਾ ਏਦਾਂ ਸੇਵਾ ਕਰਦਾ ਰਵੇ ਤੇ ਸੰਗਤ ਨੂੰ ਨਾਲ ਲਿਆਉਂਦਾ ਰਹੇ।
ਕਿੱਦਾਂ ਦਾ ਲੱਗ ਰਿਹਾ ਇੱਥੇ ਡੇਰੇ ਤੇ?
ਬਹੁਤ ਵਧੀਆ ਜੀ।
ਉਹ ਤੁਸੀਂ ਇੱਕ ਦੂਜੇ ਨੂੰ ਕਹੀ
ਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ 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 ਜੀ।
ਵਾਹਿਗੁਰੂ।
ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਨਾਮ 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 ਸਤਨਾਮ। ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ, ਤੇਰਾ ਸਭ
ਸਦਕਾ।
ਵਾਹਿਗੁਰੂ ਤੇਰੀ ਸਭ ਰਚਨਾ।
ਵਾਹਿਗੁਰੂ।
ਵਾਹਿਗੁਰੂ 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 ਜੀ, ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ।